बगैर राज तो बगैर इज्जत तो इजत लगे तुरे फिरते हैं कदे असी वोट बादलों पा दें कांग्रेस ना दें ਆਮ ਪਾਰਟੀ ਨੂੰ ਪਾ ਦਿੰਦੇ ਐ ਜਿੰਨਾਂ ਦਾ ਰਿਸ਼ਤਾ ਸਾਡੇ ਨਾਲ ਹੈ ਹੀ ਨਹੀਂ ਹੁਣ ਮੈਨੂੰ ਦੱਸੋ 4 ਜੂਨ ਤਿੰਨ ਚਾਰ ਮਹੀਨੇ ਹੋਏ ਐ ਇਲੈਕਸ਼ਨ ਹੋਏ ਐ ਜੂਨ ਦਾ ਮਹੀਨਾ ਸਿੱਖ ਕੌਮ ਦੇ ਲਈ ਬੜਾ ਗਰਮ ਤੇ ਤਤ ਹੈ ਕਿਉਂ ਕਰਕੇ 6 ਤਰੀਕ ਨੂੰ ਸੈਂਟਰ ਬੀਜੇਪੀ ਤੇ ਇੰਦਰਾ ਗਾਂਧੀ ਤੇ ਸਾਡੇ ਦਰਬਾਰ ਸਾਹਿਬ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਅਟੈਕ ਕਰਤੇ ਸੀਗੇ ਸੰਤ ਜਨੈਲ ਸਿੰਘ ਪਿੰਡਾ ਵਾਲੇ ਤੇ ਸਾਡੇ ਲੀਡਰ ਤੇ ਸਾਡੇ ਸਿੰਘ ਸ਼ਹਾਦਤਾ ਦੇਖ ਕੇ ਪਰ ਤਾਂ ਵੀ ਅੱਜ ਬਲਪੂਸਣਾ ਪਿਆ ਹੋਇਆ ਹੈ ਕਿ ਸੰਤ ਜਰਨੈਲ ਸਿੰਘ ਭਿੰਡਾਰਵਾਲੇ ਕਦੇ ਵੀ ਖਾਲਸਾਣ ਦੀ ਗੱਲ ਨਹੀਂ ਕਰ ਕਰਕੇ ਗਏ ਇਹ ਮੈਂ ਨਹੀਂ ਕਹਿੰਦਾ ਇਹ ਉਹ ਕਹਿੰਦੇ ਹੈ ਜਿਨ੍ਹਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਆਪਣੀਆਂ ਉਮਰਾਂ ਲਾਤੀਆਂ ਉਹਨਾਂ ਨਾਲ ਰਹੇ ਹੈ ਕੀ ਗੁਲਾਮ ਰਹੇ ਥੇ ਅਸੀਂ ਕੀ ਖਟਿਆ ਗੁਲਾਮੀ ਦੇ ਵਿੱਚ ਕੋਈ ਖਟ ਸਦਾ ਹੈ ਕੋਈ ਸਪਾਈ ਸਾਨੂੰ ਫੜ ਕੇ ਲੈ ਜਾਂਦਾ। ਕੋਈ ਜ਼ਿਲ੍ਹੇ ਦੀ ਏਜੰਸੀ ਸਾਡੇ ਉੱਤੇ ਛਾਪੇ ਮਾਰਦੀ ਹੈ। ਕੋਈ ਖੁਸ਼ ਕਰਦਾ। ਇਹ ਕੋਈ ਇੱਜ਼ਤ ਹੈ? ਮੈਨੂੰ ਇਹਦੀ ਸਮਝ ਨਹੀਂ ਆਉਂਦੀ। ਕਿ ਆਪਾਂ ਕਿਉਂ ਆਪਣੀ ਵੋਟ ਉਹਨਾਂ ਨੂੰ ਪਾਉਂਦੇ ਆ? ਜਿਨ੍ਹਾਂ ਨੇ ਬਲੂ ਸਟਾਰ ਕਰਾਇਆ ਹੋਵੇ 4 ਤਰੀਕ ਨੂੰ ਵੋਟਾਂ ਪੈਂਦੀਆਂ 6 ਤਰੀਕ ਨੂੰ ਕੱਲੂਕਾਰਾ ਦਿਵਸ ਹੈ ਜੇਸੀ ਪੰਜਾਬ ਦੇ ਵਿੱਚੋਂ ਪਾਰਲੀਮੈਂਟ ਨੂੰ ਆਠ ਕਾਂਗਰਸ ਨੇ ਐਮਪੀ ਜਿਤਾ ਕੇ ਭੇਜਦੇ ਜਿਨ੍ਹਾਂ ਨੇ ਸਾਡੇ ਉੱਤੇ ਜ਼ਬਰ ਕੀਤਾ ਦਰਬਾਰ ਸਾਹਿਬ ਦੇ ਉੱਤੇ ਹਮਲੇ ਕਰਾਏ ਤੇ ਭਾਜਪਾ ਦੀ ਗਿਣਤੀ ਵੋਟਾਂ ਦੀ ਅੱਗੇ ਤੋਂ ਵੱਧ ਗਈ ਹੈ ਆਮ ਪਾਰਟੀ ਨੇ ਸਾਡੇ ਲਈ ਕੀ ਕੀਤਾ 92 ਸਿਕਤਾਬ ਅਸੈਂਬਲੀ ਚ ਆਪਣੀ ਦੇਤੀ ਹੈ ਤੁਸੀਂ ਮੈਨੂੰ ਦੱਸੋ ਕਿ ਇਹਦੇ ਵਿੱਚ ਕੀ ਸਿਆਣਫ ਹੈ ਕਦੇ ਆਪਾਂ ਸਿਆਣੀ ਗੱਲ ਹੀ ਕਰ ਲਿਆ ਕਰੀਏ ਜੇ ਜੋ ਮੈਨੂੰ ਤੁਸੀਂ ਨਵਾਂ ਜੀਵਨ ਦਿੱਤਾ 1999 ਦੇ ਵਿੱਚ ਵੋਟਾਂ ਪਾ ਕੇ ਮੈਨੂੰ ਛਡਾਇਆ ਮੈਂ ਤੁਹਾਡੇ ਮੱਝ ਦਾ ਐਮਪੀ ਬਣਿਆ ਜਿੱਥੇ ਮੈਂ ਜਨਮ ਹੈ ਮੈਂ ਲੋਕਾਂ ਦੇ ਰਿਵਾਜ ਦੇਖਦਾ ਗੱਮ ਦੇਖਦੇ ਹਾਲਤ ਦੇਖਦੇ ਉਦੋਂ ਮੈਨੂੰ ਇੱਕ ਚੀਜ਼ ਨਜ਼ਰ ਆਈ ਜੀ ਵੱਡਾ ਘਰ ਹੋਵੇ ਛੋਟਾ ਘਰ ਹੋਵੇ ਹਰੇਕ ਦੇ ਘਰ ਦੇ ਵਿੱਚ ਖੋਤਾ ਬੰਨਿਆ ਹੁੰਦਾ ਸੀ ਕੋਈ ਪੱਠੇ ਤੋੜਨ ਨੂੰ ਕੋਈ ਟਾਂ ਟੋੜਨ ਨੂੰ ਕੋਈ ਕੁਛ ਵੀ पर खोते ना कहती है कि यह बेवकूफ जानवर है पर प्रसाद जी तुम तो पता है जे कि पैसे वो खोता खेडा खाजे ਉਹਦੀਆਂ ਅੱਖਾਂ ਬੰਨ੍ਹ ਦੋ ਉਹਨੂੰ ਕੋਲ ਚੱਲ ਉਹ ਉਹ ਰਸਤੇ ਨਹੀਂ ਜਾਂਦਾ ਹੈਗਾ ਤੇ ਆਪਾਂ ਨੂੰ ਤਾਂ ਇਨਸਾਨੀਅਤ ਦਿੱਤੀ ਐ ਸਾਡੇ ਗੁਰੂਆਂ ਨੇ ਬੁੱਧੀ ਦਿੱਤੀ ਐ ਸਾਨੂੰ ਦੁਨੀਆ ਦਾ ਮੁਕਾਬਲਾ ਕਰਨ ਦੇ ਲਈ 10 ਗੁਰੂ ਸਾਹਿਬਾਨ ਨੇ िया दूजी पातशाही वोट पा बगैर राज तो, बगैर तो, आप पान लगे तुरे फिरते हैं कदे असी वोट ਵਾਦਨਾ ਨੂੰ ਪਾ ਦਿੰਦੇ ਐ ਕਾਂਗਰਸ ਨੂੰ ਪਾ ਦਿੰਦੇ ਐ ਆਮ ਪਾਰਟੀ ਨੂੰ ਪਾ ਦਿੰਦੇ ਐ ਜਿੰਨਾਂ ਦਾ ਰਿਸ਼ਤਾ ਸਾਡੇ ਨਾਲ ਹੈ ਹੀ ਨਹੀਂ ਹੁਣ ਮੈਨੂੰ ਦੱਸੋ 4 ਜੂਨ ਤਿੰਨ ਚਾਰ ਮਹੀਨੇ ਹੋਏ ਐ ਇਲੈਕਸ਼ਨ ਹੋਏ ਐ ਜੋੜ ਦਾ ਮਹੀਨਾ ਸਿੱਖ ਔਮ ਦੇ ਲਈ ਬੜਾ ਗਰਮ ਤੇ ਤਤ ਹੈ ਪਿਉ ਕਰਕੇ 6 ਤਰੀਕ ਨੂੰ ਸੈਂਟਰ ਬੀਜੇਪੀ ਤੇ ਇੰਦਰਾ ਗਾਂਧੀ ਤੇ ਸਾਡੇ ਦਰਬਾਰ ਸਾਹਿਬ ਤੇ 36 ਹੋਰ ਗੁਰਦੁਆਰਿਆਂ ਦੇ ਉੱਤੇ ਫੌਜੀ ਅਟੈਕ ਕਰਤੇ ਸੀਗੇ ਸੰਤ ਜਰਨੈਲ ਸਿੰਘ ਭਿੰਡਾ ਵਾਲੇ ਤੇ ਸਾਡੇ ਲੀਡਰ ਤੇ ਸਾਡੇ ਸਿੰਘ ਸ਼ਹਾਦਤਾਂ ਦੇ ਕੇ ਪਰ ਤਾਂ ਵੀ ਅੱਜ ਬੜਪੂਸਣਾ ਪਿਆ ਹੋਇਆ ਹੈ ਕਿ ਸੰਤ ਜਰਨੈਲ ਸਿੰਘ ਭਿੰਡਾ ਵਾਲੇ ਕਦੇ ਵੀ ਖਾਲਸਾਣ ਦੀ ਗੱਲ ਨਹੀਂ ਕਰ ਕਰਕੇ ਗਏ ਇਹ ਮੈਂ ਨਹੀਂ ਕਹਿੰਦਾ ਇਹ ਉਹ ਖਿੰਝੇ ਐ ਜਿਨ੍ਹਾਂ ਨੇ ਸંત ਜਰਨੈਲ ਸਿੰਘ ਭਿੰਡਰਾਂਵਾਲਿਆਂ ਦੇ ਨਾਲ ਆਪਣੀਆਂ ਉਮਰਾਂ ਲਾਤੀਆਂ ਉਹਨਾਂ ਨਾਲ ਰਹੇ ਐ ਕੀ ਗੁਲਾਮ ਰਹੇ ਥੇ ਅਸੀਂ ਕੀ ਖਟਿਆ ਗੁਲਾਮੀ ਦੇ ਵਿੱਚ ਕੋਈ ਖਟ ਸਕਦਾ ਐ ਕੋਈ ਸਪਾਈ ਸਾਨੂੰ ਫੜ ਕੇ ਲੈ ਜਾਂਦਾ ਕੋਈ ਜ਼ਿਲ੍ਹੇ ਦੀ ਏਜੰਸੀ ਸਾਡੇ ਉੱਤੇ ਛਾਪੇ ਮਾਰਦੀ ਹੈ ਕੋਈ ਖੁਸ਼ ਕਰਦਾ ਹੈ ਇਹ ਕੋਈ ਇੱਜ਼ਤ ਹੈ ਮੈਨੂੰ ਇਹ ਜਸਵੰਤ ਨਹੀਂ ਆਉਂਦੀ ਕਿ ਆਪਾਂ ਕਿਉਂ ਆਪਣੀ ਵੋਟ ਉਹਨਾਂ ਨੂੰ ਪਾਉਂਦੇ ਆ ਜਿਨ੍ਹਾਂ ਨੇ ਬਲੂਸ